ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਤਰ੍ਹਾਂ ਪਿੰਡ ਹਰੀਕੇ ਕਲਾਂ, ਇਹਨੂੰ ਵੱਡੇ ਹਰੀਕੇ ਵੀ ਕਿਹਾ ਜਾਂਦਾ, ਇੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਆ ਤੇ ਲੱਗ ਚੁੱਕੀ ਆ। ਜਿਵੇਂ ਵੀ ਦੋਸਤੋ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਓ ਦਿਖਾਉਣੇ ਆ ਦੋਸਤੋ ਤੁਹਾਨੂੰ ਲਾਈਵ ਸੌਦੇ। ਕਿਹੜੀ ਬੱਕਰੀ ਦਾ ਆ? ਜਿਹੜੀ ਮੱਖੀ ਚੀਨੀ। ਕਿੰਨੇ ਚਿਰ ਦੀ ਗੱਭਣ ਆ ਬਈ ਇਹ? ਤਿਆਰੀ ਆ ਵਾ, ਲਾਈ ਖੜੀ ਆ। ਲਓ ਵੀ, ਲੇਵਾ ਤਿਆਰ ਕਰੀ ਖੜੀ ਆ ਬੱਕਰੀ। ਤੇ ਕਿਹਦੀ ਆ ਬਈ ਗਿਆਨੀ ਇਹ? ਆਪਣੀ ਆ ਜੀ? ਆਪਣਾ ਪਿੰਡ ਪੁੱਟੀ ਵਾਲਾ ਜੀ। ਕਿੰਨੇ ਨਗ ਲਿਆਂਦੇ ਆ ਬਈ?
ਤਿੰਨ ਲਿਆਂਦੇ।
ਠੀਕ, ਇੱਕ ਵੇਚਤਾ। ਉਹ ਪੱਠ ਵਿੱਚ ਹੀ ਕਾਲੀ। ਲਓ ਵੀ, ਕਾਲੀ ਪੱਠ ਤੁਹਾਨੂੰ ਦਿਖਾਉਣੇ ਆ। ਆਹ ਪੱਠ ਬਾਈਆਂ ਨੇ ਵੇਚੀ ਆ। ਇਹ ਤਾਂ ਐਂ ਲੱਗਦੀ ਯਾਰ ਜਿਵੇਂ ਲਾਈ ਖੜੋਤੀ ਹੁੰਦੀ ਆ। ਲੱਗਦੀ ਹੈ ਨਾ ਜਾਂ ਮਸਤ ਐਵੇਂ ਦਾ। ਕਿੰਨੇ ਦੀ ਦੇਤੀ ਬਾਈ ਇਹ?
4000।
ਠੀਕ ਆ ਬਾਈ, ਜਾਇਜ਼ ਵਿਕ ਗਈ। ਕਿਹੜੇ ਵੀਰ ਨੇ ਲਈ ਆ?
ਉਹ ਇੱਥੇ ਗਿਆ। ਕਾਲੇ ਲਈ ਨੌ ਹਰੀ ਵਾਲੇ ਨੇ।
ਹਰੀ ਨੌ ਵਾਲੇ ਕਾਲੇ ਨੇ। ਠੀਕ ਆ ਬਾਈ, ਠੀਕ ਆ।
ਤੇਰੇ 1000 ਮੋੜਨੇ ਨੇ।
ਜਿੰਨੀ ਦਾ ਮਾਲ ਹੈ, ਜਿੰਨੀ ਦਾ ਧਨ ਹੈ।
ਮੱਖੀ ਚੀਨੀ ਦਾ ਚੱਲਦਾ ਬਾਈ?
ਹਾਂਜੀ, ਹਾਂਜੀ।
ਕੀ ਮੰਗਿਆ ਬਾਈ?
ਬਾਈ ਨੇ 12.5 ਕਹਿ ਦਿੱਤੇ ਬਾਈ, ਪਹਿਲਾਂ 15 ਮੰਗਿਆ ਸੀ।
ਹਾਂਜੀ ਹਾਂਜੀ।
ਫਿਰ ਕਹਿੰਦਾ 13 ਦੀ ਦੇ ਦਿਆਂਗੇ।
ਠੀਕ ਹੈ।
ਫਿਰ ਕਹਿੰਦਾ ਬਾਈ 12.5 ਦੀ ਦੇ ਦਿਆਂਗੇ।
ਠੀਕ ਹੈ।
ਬਣੀ ਨਾ ਬਾਈ ਗੱਲ? ਇਹ ਬਾਈ ਨੇ 8 ਲਾਇਆ ਸੀ।
ਠੀਕ ਆ, ਪੈਸੇ ਕੱਚੇ ਨਹੀਂ ਲਾਏ।
ਦੇ ਦੇ ਬਾਈ। ਕਿੰਨੇ ਦੀ ਫਿਰ ਕਹਿਣਾ ਹੈ?
ਮੈਂ ਤਾਂ ਤੁਹਾਨੂੰ ਦੱਸਤਾ।
ਉਹ ਬਾਈ ਛੱਡ ਦੇ, ਉੱਥੇ ਝਾਕ ਜਿੱਥੇ ਤੂੰ ਕਰੀ ਜਾਂਦਾ, ਛੱਡ ਦੇ।
ਅਸਰ ਵਾਲੀ।
ਹਾਂ, 9000 ਦੀ ਕਰਤੀ ਹੈ।
ਲਿਖਾਈ ਤੁਹਾਡੀ ਆ।
ਹਾਂ, ਲਿਖਾਈ ਆਪੋ ਆਪਣੀ।
15 ਫੇਰ ਹੀ ਪਾ ਦੇ।
ਬਸ ਉਹਦੇ ਵਾਲੀ ਗੱਲ ਹੈ, ਉਹ ਛੱਡ ਪਰਾਂ।
ਦੇ ਫਿਰ ਹੁਣ। ਬਹੁਤ ਚੰਗਾ ਰਹੇਗਾ, ਬਾਹਲਾ ਵਧੀਆ ਰਹੇਗਾ।
ਬਾਈ ਵਿਖਾ ਦੰਦ।
ਲਓ ਵੀ, ਆਹ ਬੱਕਰੀ 9000 ਦਾ ਸੌਦਾ ਹੋ ਗਿਆ।
ਅਸੀਂ ਵੇਖਾਂਗੇ ਪੱਟ ਦੰਦ।
ਚੱਲ ਤੂੰ ਪੱਟ ਦੇ ਗਿਆਨੀ, ਕੋਈ ਨਹੀਂ।
ਇਹ ਪੱਟਣਗੇ ਆਪ।
ਮੈਨੂੰ ਆਪ ਨੂੰ।
ਓਏ ਅਣਜਾਣ ਆ ਮੁੰਡਾ ਇਹ। ਉਹ ਗਲ ਥਾਣੀ ਦੀ ਪਜਾਮਾ ਆਵੇ, ਗਲ ਥਾਣੀ ਦੀ ਪਜਾਮਾ ਲਾਈ ਜਾਂਦਾ ਨਾ ਆਵੇ। ਕਿਉਂ?
ਉਤਲੇ ਹੈ ਨਹੀਂ।
ਸਹੀ ਆ।
ਤੀਜੇ ਸੂਏ ਵਾਲੇ।
ਤੀਜੇ।
ਹਾਂ।
ਲੈ ਵੀ ਪੈਸੇ ਗਿਣੋ ਬਈ। ਲੈ ਵੀ ਅੰਕਲ, ਗਿਣਾ ਇਹਨੂੰ ਮੂੰਹ ਕਰਕੇ ਪੈਸੇ। ਲਓ ਵੀ, ਬਹੁਤ ਵਧੀਆ ਸੌਦਾ ਹੋਇਆ। ਰੰਗ ਬਹੁਤ ਚੰਗਾ ਬੱਕਰੀ ਦਾ, ਕ੍ਰਾਸ ਬਰੀਡ ਆ ਬਰਬਰੀ ਨਾਲ ਇਹ। ਬੱਚੇ ਦੋ ਦੇ ਦੂ ਬਾਈ, ਹਨਾ? ਦੋ ਹੀ ਦਿੰਦੀ ਆ ਨਾ?
ਤੇਰੇ ਗੂਗਲ ਪੇ ਚੱਲਦਾ ਵੀ ਤੇਰੇ? ਬਾ ਮੈਂ ਹੀ ਕਰ ਦਿੰਦਾ ਇਹਨੂੰ।
ਕਰ ਫਿਰ।
9000 ਰੁਪਏ।
ਲੈ ਗੂਗਲ ਪੇ ਕਰਨੇ ਆ ਬਾਈ। ਲੈ ਬਾਈ ਗੁਰਪ੍ਰੀਤ ਕਰ ਦੂਗਾ ਗੂਗਲ ਪੇ।
ਪਰਚੀ ਕੱਟ। ਆ ਲੈ ਬਈ ਤੇਰਾ 200 ਰੁਪਏ।
ਕਾਲਿਆ ਬਾਈ, ਆ ਪੱਠ ਤੂੰ ਲੈ ਲਈ ਕਾਲੀ?
ਹਾਂ ਬਾਈ।
ਕਿੰਨੇ ਦੀ?
4000 ਦੀ।
4000 ਦੀ। ਲੈ ਵੀ ਕਾਲਾ ਵੀ ਆ ਗਿਆ ਹਰੀ ਨੌ ਵਾਲਾ ਤੇ ਆਹ ਪੱਠ ਜਿਹੜੀ ਪਹਿਲਾਂ ਵਿਖਾਈ ਆ, ਆਹ ਪੱਠ ਕਾਲੇ ਨੇ ਲਈ ਆ ਦੇਸੀ।
ਇਹ ਸਾਡੀ ਗੱਲਾਂ ਜੀ।
ਲੈ ਵੀ ਕਰ ਲਓ ਵੀ ਗੂਗਲ ਪੇ।
ਕਰ ਲੈ ਬਾਈ।
ਬਹੁਤ ਵਧੀਆ ਦੋਸਤੋ, ਮੰਡੀ ਲੱਗਦੀ ਆ ਹਰ ਮੰਗਲਵਾਰ ਇਹ, ਤੇ ਤੁਸੀਂ ਵੀ ਇੱਥੇ ਪਹੁੰਚਿਆ ਕਰੋ। ਹਰ ਤਰ੍ਹਾਂ ਦਾ ਪ੍ਰਬੰਧ ਬਹੁਤ ਵਧੀਆ ਹੁੰਦਾ ਹੈ। ਤੇ ਬਾਈ ਹਰਾਂ ਨੂੰ ਗੂਗਲ ਪੇ ਬਾਈ ਪੈਸੇ ਕਰੀ ਜਾਂਦੇ ਆ 9000 ਦੀ।
ਅਗਲਾ ਸੌਦਾ ਤੁਹਾਨੂੰ ਦਿਖਾਉਂਦੇ ਆ। ਇਹਨੂੰ ਕਰ ਲੱਗ ਗਿਆ ਨਹੀਂ, ਕਾਹਦਾ ਸੌਦਾ ਚੱਲੀ ਜਾਂਦਾ?
ਉਹ ਬੱਕਰੇ ਜੀ ਲਈ ਸੀ ਦੋ ਮੇਮਣੇ ਵਾਲੀ।
ਹੋ ਗਿਆ ਸੌਦਾ?
ਹਾਂਜੀ, ਹੋ 5000 ਦਾ ਹੀ ਹੋਈ ਲਿਖਾਈ ਆਪਾਂ ਕਰਾਉਣੀ।
ਕਿੰਨੇ ਦਾ ਕਰਤਾ? ਤੁਸੀਂ ਕਰਾਉਣੀ ਲਿਖਾਈ। ਵਾਹ ਬਈ ਵਾਹ, ਬੜੇ ਵਧੀਆ ਪੈਸੇ ਵੱਟੇ ਗਏ।
ਗਿਣ ਲਓ ਬਾਈ
ਗਿਣ ਲਾ ਵੀ ਪੈਸੇ। ਲਓ ਵੀ ਤੜਕ ਫਾਕੀ ਹੋਇਆ ਸੌਦਾ।
ਇਹ ਕਿਹੜੀ ਦਾ ਹੋ ਗਿਆ?
ਤੇ ਉਹ ਬੱਚਿਆਂ ਵਾਲੀ ਦਾ
ਉਹ ਕਿਹੜੀ ਲੈ ਲਈ?
ਆ ਵੇਖੀ ਬਾਈ ਇੱਧਰ ਆ ਵੇਖੇ ਬਾਈ,
ਗਿਆਨੀ ਨੇ।
ਗਿਆਨੀ ਨੇ।
ਗਿਣਦੇ ਪਏ, ਗਿਣਦੇ।
ਆ ਵੇਖ ਨੀ ਇੱਕ।
ਠੀਕ ਹੈ,
ਨਹੀਂ, ਤੂੰ ਲੈ ਲਈ ਕਿ ਗਿਆਨੀ ਨੇ?
ਗਿਆਨੀ ਨੇ।
ਗਿਆਨੀ ਨੇ, ਗਿਆਨੀ ਨੇ।
ਚਲੋ, ਜਿਵੇਂ ਚੰਗਾ ਲੱਗਦਾ।
ਠੀਕ ਹੈ ਬਾਈ।
ਖੁਸ਼ ਆ ਬਾਈ? ਲਓ ਵੀ ਦੁਬਾਰਾ ਦਿਖਾ ਦਿੰਨੇ ਤੁਹਾਨੂੰ ਬੱਕਰੀ।
ਉਹ ਯਾਰ ਇਹ ਆਏ ਯਾਰ ਉਨੀ ਵਾਟੂ ਵਿਚਾਰੇ ਯਾਰ।
ਤੇ ਆਹ ਦੋ ਬੱਚੇ ਆ।
ਗਿਆਨੀ ਨੇ ਲਈ ਹੈ।
ਕੱਟ ਪਰਚੀ ਗਿਆਨੀ ਦੀ। ਬਰਬਰੀ ਕ੍ਰਾਸ ਆ।
ਠੀਕ ਹੈ ਬਾਈ, ਹੁਣ ਤਾਂ ਤੁਸੀਂ ਤਾਂ ਹੋ ਵੇਲੇ ਜਾਓ ਠੰਡੇ ਠੰਡੇ।
ਲੈ ਵੀ ਤੂੰ ਇਹਨੂੰ ਤਾਂ ਢਾਈ ਤੋਂ ਪਹਿਲਾਂ ਪਹਿਲਾਂ ਕਰਤਾ ਵੇਲਾ, ਕਰਤਾ ਵੇਲਾ।
ਗਿਆਨੀ ਉੱਥੇ ਖੜੀ ਮਾੜਾ ਜਾ। ਲਓ ਵੀ ਮਿੱਤਰੋ, ਮਿੰਟੋ ਮਿੰਟ ਹੀ ਤਿੰਨ ਸੌਦੇ ਹੋ ਗਏ ਲਗਾਤਾਰ। ਤੇ ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ, ਤਾਂ ਕਿ ਹੋਰ ਵੀ ਵੀਰਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਬੱਕਰਾ ਮੰਡੀ ਲੱਗਦੀ ਆ।